ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਫਰੇ ਸ਼ਹਾਦਤ ਕਰ ਰਹੇ ਹਾਂ। ਆਪਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ fatehgarh sahib ਤੱਕ ਦਾ ਸਫ਼ਰ ਕਰ ਰਹੇ ਹਾਂ, ਸਫਰੇ ਸ਼ਹਾਦਤ। ਤੇ ਆਪਾਂ ਅੱਜ ਪਹੁੰਚੇ ਹਾਂ ਜੀ ਗੁਰਦੁਆਰਾ fatehgarh sahib ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ। ਤੇ ਆਪਾਂ ਤੁਹਾਨੂੰ ਉਹ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਤੇ ਜਿਨ੍ਹਾਂ ਨੇ ਪਿਛਲੇ ਵੀਡੀਓ ਨਹੀਂ ਦੇਖੀਆਂ, ਇੱਕ ਵਾਰ ਪਹਿਲਾਂ ਜਾ ਕੇ ਪਿਛਲੇ ਵੀਡੀਓ ਦੇਖਿਓ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਆਪਾਂ ਤੁਹਾਨੂੰ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਆਪਾਂ ਤੁਹਾਨੂੰ ਉਹ ਜਗ੍ਹਾ ਦਿਖਾਵਾਂਗੇ ਜਿੱਥੇ ਇੱਥੇ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਤੇ ਜਿੱਥੇ ਉਹਨਾਂ ਦੀ ਸ਼ਹੀਦੀ ਹੋਈ। ਆਪਾਂ ਤੁਹਾਨੂੰ ਉਹ ਜਗ੍ਹਾ ਦੇ ਵੀ ਦਰਸ਼ਨ ਕਰਾਵਾਂਗੇ ਤੇ ਆਪਾਂ ਤੁਹਾਨੂੰ ਅੱਜ ਸਾਰਾ ਇਸ ਫਤਿਹਗੜ੍ਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਆ ਗਏ ਤੇ ਆਪਾਂ ਤੁਹਾਨੂੰ ਉਹ ਸਾਰੇ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਤੇ ਜਿੱਥੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਆਪਾਂ ਤੁਹਾਨੂੰ ਉਹ ਸਥਾਨ ਦੇ ਦਰਸ਼ਨ ਕਰਾਵਾਂਗੇ। ਤੇ ਹੁਣ ਪਹਿਲਾਂ ਆਪਾਂ ਜੋੜੇ ਘਰ 'ਚ ਬੂਟ ਜਮ੍ਹਾਂ ਕਰਾ ਦਈਏ ਤੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਇਸ ਸਥਾਨ 'ਤੇ ਭਾਈ ਮੋਤੀ ਰਾਮ ਜੀ ਮਹਿਰਾ ਵੱਲੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਛਕਾਉਣ ਦੀ ਜਿਹੜੀ ਸੇਵਾ ਤੀ ਉਹ ਨਿਭਾਈ ਗਈ ਤੀ। ਭਾਈ ਮੋਤੀ ਰਾਮ ਜੀ ਮਹਿਰਾ ਆਪਣੇ ਘਰੋਂ ਦੁੱਧ ਬਣਾ ਕੇ ਲੈ ਕੇ ਆਉਂਦੇ ਸੀ ਤੇ ਇਸ ਥਾਂ 'ਤੇ ਠੰਡੇ ਬੁਰਜ 'ਚ ਉਹ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਹੁੰਦੇ ਸੀ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਹੁਣ ਆਪਾਂ ਚੱਲਦੇ ਅੰਦਰ ਠੰਡੇ ਬੁਰਜ ਦੇ ਤੁਹਾਨੂੰ ਦਰਸ਼ਨ ਕਰਾਉਣੇ ਜੀ, ਨਾ ਆਪਾਂ ਮੱਥਾ ਟੇਕ ਲਈਏ ਤੇ ਨਾ ਤੁਹਾਨੂੰ ਆਪਾਂ ਦਰਸ਼ਨ ਕਰਾ ਦਈਏ। ਤੇ ਇੱਥੋਂ ਸਾਹਿਬਜ਼ਾਦਿਆਂ ਨੂੰ ਹੁਕਮ ਕਰ ਦਿੱਤਾ ਗਿਆ ਸੀ ਸ਼ਹੀਦੀ ਦਾ ਕਿ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਤੇ ਆਪਾਂ ਤੁਹਾਨੂੰ ਉਸ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ।
ਥੱਲੇ ਜਾਣ।
ਆਪਾਂ ਠੰਡੇ ਬੁਰਜ ਦੇ ਦਰਸ਼ਨ ਕਰਕੇ ਆ ਗਏ ਜੀ ਤੇ ਹੁਣ ਆਪਾਂ ਉਸ ਸਥਾਨ 'ਤੇ ਚੱਲਾਂਗੇ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ। ਹੁਣ ਤੁਹਾਨੂੰ ਆਪਾਂ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ। ਹੁਣ ਆਪਾਂ ਚੱਲਦੇ ਹਾਂ ਜੀ ਉਸ ਸਥਾਨ 'ਤੇ।
ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ।
ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਨਾਨਕ ਗੁਰਮੁਖ ਸੇ ਜਿਨ ਧਿਆਇਆ ਹਰਿ ਨਿਰੰਕਾਰ। ਹਉ ਬਲਿਹਾਰੀ ਤਿਨ ਕੋ। ਜਿਨ ਧਿਆਇਆ ਹਰਿ ਨਿਰੰਕਾਰ। ਹਉ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰਿ ਨਿਰੰਕਾਰ। ਪਰਵਰਦਿਗਾਰ ਅਪਾਰ ਅਗਮ ਬੇਅੰਤ ਤੂੰ। ਜਿਨਾ ਪ੍ਰਸਾਦਾ ਸੱਚ ਚੁੰਮਾ ਪੈਰ ਮੂੰਹ। ਜਿਨਾ ਪ੍ਰਸਾਦਾ ਸੱਚ ਚੁੰਮਾ ਪੈਰ ਮੂੰਹ, ਤਿਨ ਧੰਨ ਜਣੇ ਦੀ ਮਾਂ ਆਏ ਸਫਲ ਸੇ, ਤਿਨ ਧੰਨ ਜਣੇ ਦੀ ਮਾਂ ਆਏ ਸਫਲ ਸੇ।
ਹੁਣ ਤੁਸੀਂ ਜਿਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਉਹੀ ਪਵਿੱਤਰ ਸਥਾਨ ਆ ਜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਇਹ ਉਹੀ ਪਵਿੱਤਰ ਸਥਾਨ ਆ ਜੀ। ਹੁਣ ਆਪਾਂ ਪਹੁੰਚੇ ਹਾਂ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ। ਇੱਥੇ ਉਹ ਪਵਿੱਤਰ ਗਲਾਸ ਪਿਆ ਜਿਹਦੇ ਵਿੱਚ ਮੋਤੀ ਰਾਮ ਮਹਿਰਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਹੁੰਦੇ ਸੀ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਸਾਰਾ ਇਤਿਹਾਸ ਇੱਥੇ ਲਿਖ ਕੇ ਦੱਸਿਆ ਹੋਇਆ ਜੀ। ਤੁਸੀਂ ਵੀਡੀਓ ਰੋਕ ਕੇ ਜਾਂ ਸਕਰੀਨਸ਼ਾਟ ਲੈ ਕੇ ਵੀ ਸਾਰਾ ਇਤਿਹਾਸ ਜਿਹੜਾ ਉਹ ਪੜ੍ਹ ਸਕਦੇ ਹੋ।
ਤੇ ਇੱਥੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਜੀ ਤੇ ਨੀਚੇ ਭੋਰਾ ਸਾਹਿਬ ਆ, ਜਿੱਥੇ ਉਹ ਪਵਿੱਤਰ ਗਲਾਸ ਪਏ ਆ, ਜਿਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਆਪਾਂ ਮੱਥਾ ਟੇਕ ਲਈਏ ਤੇ ਫਿਰ ਆਪਾਂ ਤੁਹਾਨੂੰ ਉਹ ਗਲਾਸ ਦਿਖਾਵਾਂਗੇ ਜਿਹਦੇ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਛੋਟੇ ਸਾਹਿਬਜ਼ਾਦੇ ਤੇ Mata gujri ji ਨੂੰ ਠੰਡੇ ਬੁਰਜ ਦੇ ਵਿੱਚ ਜਾ ਕੇ ਦੁੱਧ ਛਕਾਉਂਦੇ ਹੁੰਦੇ ਸੀ। ਤੁਹਾਨੂੰ ਗਲਾਸ ਦੇ ਦਰਸ਼ਨ ਕਰਾਵਾਂਗੇ ਜੀ।
ਹਾਰ ਉਹਨਾਂ ਕਈ ਲੜਾਈਆਂ ਲੜ ਲਈਆਂ, ਪਰ ਖਾ ਕੇ ਮੁੜ ਗਏ ਹਾਰ। ਗੁਰੂ ਦੇ ਪਿਆਰੋ, ਜੰਗ ਦਾ ਫੈਸਲਾ ਨਹੀਂ ਹੋ ਰਿਹਾ, ਪਰ ਉਧਰ ਜਿਹੜੇ ਬਾਈ ਧਾਰ ਦੇ ਰਾਜੇ, ਇਹਨਾਂ ਨੇ ਔਰੰਗਜ਼ੇਬ ਦੀਆਂ ਫੌਜਾਂ ਦੇ ਨਾਲ ਰਲ ਕੇ ਇਹਨਾਂ ਨੇ ਸਤਿਕਾਰਯੋਗ ਖਾਲਸਾ ਜੀ 8 ਮਹੀਨੇ ਤੱਕ ਘੇਰਾ ਪਾ ਕੇ ਰੱਖਿਆ। ਜਦੋਂ 8 ਮਹੀਨੇ ਦਾ ਲੰਬਾ ਘੇਰਾ ਅਨੰਦਪੁਰ ਰਾਜੇ ਇਹ ਗੁਰੂ ਦੇ ਪਿਆਰੋ ਭਗਵਤ ਗੀਤਾ ਦੀਆਂ ਕਸਮਾਂ ਖਾਂਦੇ ਨੇ, ਕਹਿਣ ਲੱਗੇ ਗੁਰੂ ਜੀ ਕਿ ਤੁਹਾਡੀਆਂ ਵੀ ਬਹੁਤ ਸਾਰੀਆਂ ਸਿੰਘ ਸੂਰਮੇ ਇੱਥੇ ਸ਼ਹੀਦ ਹੋ ਗਏ ਤੇ ਸਾਡੀਆਂ ਫੌਜਾਂ ਦਾ ਵੀ ਬੜਾ ਨੁਕਸਾਨ ਹੋ ਗਿਆ।
ਤੇ ਇੱਧਰ ਭਾਈ ਮੋਤੀ ਰਾਮ ਮਹਿਰਾ ਜੀ Mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਹੋਏ ਠੰਡੇ ਬੁਰਜ 'ਚ। ਤੇ ਇਹ ਉਹ ਪਵਿੱਤਰ ਗਲਾਸ ਨੇ ਜਿਹਦੇ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਤੇ Mata gujri ji ਨੂੰ ਠੰਡੇ ਬੁਰਜ 'ਚ ਜਾ ਕੇ ਦੁੱਧ ਛਕਾਉਂਦੇ ਹੁੰਦੇ ਸੀ। ਤੇ ਇਹ ਉਹ ਪਵਿੱਤਰ ਗਲਾਸ ਨੇ ਜਿਹਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ।
ਪਿਆਰੋ, ਉਹਨਾਂ ਦਾ ਸਥਾਨ ਦਾ ਸਤਿਕਾਰ ਕੀਤਾ, ਉਹਨਾਂ ਦੀ ਗਊ ਦਾ ਸਤਿਕਾਰ ਕਰਿਆ। ਇੱਕ ਦਿਨ ਮਹਾਰਾਜ ਨੇ ਅਨੰਦਪੁਰ ਦੇ ਪ੍ਰਵੇਸ਼ ਨੂੰ ਜੰਗ ਦਾ ਫੈਸਲਾ ਕਰ ਲਿਆ। ਜਦੋਂ ਫੈਸਲਾ ਕਰਿਆ ਗੁਰੂ ਦੇ ਪਿਆਰੋ, ਛੇ ਪਾਤਸ਼ਾਹ ਦੀ ਦਰਮਿਆਨੀ ਰਾਤ ਆਈ। ਜਦੋਂ ਛੇ ਛੱਡ ਪੁਰੀ ਅਨੰਦਾਂ ਦੀ, ਬਾਜਾਂ ਵਾਲੇ ਕਰੀ ਤਿਆਰੀ। ਸੀ ਕੁਦਰਤ ਰਾਣੀ ਨੇ ਤੱਕ ਕੇ ਘਾਹ ਅੰਬਰ ਚੋਂ ਮਾਰੀ। ਸੀ ਕੁਦਰਤ ਰਾਣੀ ਨੇ ਤੱਕ ਕੇ ਘਾਹ ਅੰਬਰ ਚੋਂ ਮਾਰੀ।
ਜਿੰਦ ਭਰ ਕੇ ਸਾਧੂ ਤੇ ਸਾਨੂੰ ਕਿਸ ਨੇ ਤੀਰ ਚਲਾਉਣਾ। ਮੈਨੂੰ ਦੱਸ ਦਿਓ ਦਾਤਾ ਜੀ, ਮੁੜ ਕੇ ਕਦੋਂ ਅਨੰਦਪੁਰ ਆਉਣਾ। ਮੈਨੂੰ ਦੱਸ ਦਿਓ ਸਤਿਗੁਰੂ ਜੀ, ਮੁੜ ਕੇ ਕਦੋਂ ਅਨੰਦਪੁਰ ਆਉਣਾ।
ਜੀ ਗੁਰਦੁਆਰਾ ਸੀਸਗੰਜ ਸਾਹਿਬ ਤੇ ਇਹਦਾ ਇਤਿਹਾਸ ਸਾਰਾ ਇੱਥੇ ਲਿਖਿਆ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਮਿਲਾਂਗੇ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਸਫਰੇ ਸ਼ਹਾਦਤ ਨਾਲ ਤੁਸੀਂ ਬਣੇ ਰਹੋ। ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਜਰੂਰ ਸ਼ੇਅਰ ਕਰਨਾ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਅਗਲੇ ਸਫ਼ਰ 'ਚ, ਸਫਰੇ ਸ਼ਹਾਦਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।